ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਆ। ਬਾਈ ਜੀ, ਆਪਾਂ ਰਮੀਦਾਸ ਪਿੰਡ ਆਏ ਹੋਏ ਸੀਗੇ ਤੇ ਆਪਣੇ ਬਾਈ ਇੰਦਰ ਹੋਰੀ ਪਿੰਡੋਂ ਆਪਣੇ ਨਾਨਕੇ ਤੋਂ ਆਏ ਹੋਏ ਸੀਗੇ। ਬਾਈ ਹੋਰੀ ਕਹਿੰਦੇ ਵੀ ਆਪਣੇ ਸੇਵਾ ਕਰਨੀ ਆ, ਵੀ ਜਿਹੜੀ ਆਪਣੀ ਇੱਕ ਮਹੀਨੇ ਦੀ ਕਮਾਈ ਆ, ਵੀ ਆਪਾਂ ਜਿਹੜੇ ਵੀ ਹੜ੍ਹ ਆਏ ਨੇ, ਜਿੱਥੇ ਵੀ ਮਦਦ ਆ ਲੋਕਾਂ ਨੂੰ, ਲੋੜਵੰਦ ਲੋਕ ਨੇ, ਵੀ ਆਪਾਂ ਉੱਥੇ ਹੈਲਪ ਕਰਾਂਗੇ ਜਾ ਕੇ। ਤੇ ਬਾਈ ਜੀ, ਅੱਜ ਗਰਾਊਂਡ ਲੈਵਲ ਤੇ ਸਾਨੂੰ 2 ਦਿਨ ਹੋ ਗਏ, ਅੱਜ ਬਾਈ ਹੋਰੀ ਵੀ ਆਏ ਨੇ, ਇਹਨਾਂ ਨੂੰ ਵੀ ਆਪਾਂ ਨੇ ਦਿਖਾਇਆ। ਤੇ ਬਾਈ ਜੀ, ਇੱਥੇ ਹਜੇ 15-20 ਦਿਨ ਕੋਈ ਵੀ ਚੀਜ਼ ਦੀ ਲੋੜ ਨਹੀਂ ਹੈਗੀ। ਜਿਹੜਾ ਰਾਸ਼ਨ ਪਾਣੀ ਆ ਸਾਰਾ ਆਪਣੇ ਘਰਾਂ 'ਚ ਬਈ ਉਰੇ 3-3, 4 ਮਹੀਨਿਆਂ ਦਾ, 4-4 ਮਹੀਨਿਆਂ ਦਾ ਸਟਾਕ ਹੋ ਗਿਆ। ਤੇ ਹੁਣ ਜਦੋਂ ਆਪਾਂ ਨੂੰ ਲੋੜ ਪਊਗੀ ਬਈ, ਉਹ ਆਪਾਂ ਨੂੰ ਅੱਜ ਤੋਂ 15 ਦਿਨ, 20 ਦਿਨਾਂ ਬਾਅਦ ਲੋੜ ਪਊਗੀ, ਜਦੋਂ ਇਹਨਾਂ ਦਾ ਪਾਣੀ ਉਤਰ ਗਿਆ ਤੇ ਜ਼ਮੀਨਾਂ ਦਾ ਵੀ ਸਾਫ਼ ਸਫਾਈ ਕਰਨੀ ਆਪਾਂ ਨੇ, ਪੱਧਰ ਕਰਨੀ ਆ ਜੀ ਜ਼ਮੀਨਾਂ, ਤੇਲ ਪਾਣੀ ਦੀ, ਬੀਜ ਦਾ ਹੋ ਗਿਆ, ਜਿਵੇਂ ਆਪਾਂ DAP ਹੋ ਗਿਆ, ਯੂਰੀਆ, ਸਾਰੀਆਂ ਚੀਜ਼ਾਂ ਆਪਾਂ ਇਹਨਾਂ ਦੀ ਮਦਦ ਕਰਨੀ ਆ। ਬਾਕੀ ਆਪਾਂ ਬਾਈ ਨਾਲ ਗੱਲਬਾਤ ਕਰਦੇ ਆ। ਹਾਂਜੀ।
ਸਹੀ ਗੱਲ ਆ ਬਾਈ, ਜਿਵੇਂ ਬਾਈ ਨੇ ਦੱਸਿਆ ਹੈਗਾ, ਸੇਮ ਉਵੇਂ ਗੱਲ ਹੈ। ਸਵੇਰ ਤੋਂ ਲੈ ਕੇ ਅਸੀਂ ਬਾਈ ਹੋਰਾਂ ਦੇ ਨਾਲ ਤੁਰੇ ਫਿਰਦੇ ਹਾਂ ਤੇ ਬਾਈ ਨੇ ਸਾਰਾ ਕੁਝ ਦਿਖਾਇਆ ਵੀ ਕਿੱਥੇ ਪਾਣੀ ਵੱਧ ਹੈ, ਕਿੱਥੇ ਪਾਣੀ ਘੱਟ ਹੈ। ਇਹ ਗੱਲ ਜਮਾਂ ਸੱਚ ਆ ਬਾਈ, ਖਾਣ ਪੀਣ ਦੀਆਂ ਜਿਹੜੀਆਂ ਚੀਜ਼ਾਂ ਨੇ, 15 ਦਿਨਾਂ ਦਾ ਹਜੇ ਸਟਾਕ ਮੈਨੂੰ ਲਗਭਗ ਜਿੱਥੇ ਅਸੀਂ ਦੇਖਿਆ ਹੈ, ਉੱਥੇ ਤਾਂ ਪਿਆ ਹੀ ਪਿਆ ਹੈ ਨਾ। ਲੋੜ ਪੈਣੀ ਆ, ਏਦਾਂ ਹੈਗਾ ਵੀ ਨੁਕਸਾਨ ਜ਼ਰੂਰ ਹੋਇਆ ਆਪਣੇ ਪੰਜਾਬ ਦਾ, ਪਰ ਜਿਹੜਾ ਸੋਸ਼ਲ ਮੀਡੀਆ ਤੇ ਰੌਲਾ ਪਾਇਆ ਜਾ ਰਿਹਾ ਜਾਂ ਦਿਖਾਇਆ ਜਾ ਰਿਹਾ, ਉਹ ਹਿਸਾਬ ਕਿਤਾਬ ਨਹੀਂ ਹੈਗਾ। ਤੁਸੀਂ ਆਪ ਆ ਕੇ ਦੇਖੋ ਇੱਕ ਵਾਰੀ, ਜ਼ਮੀਨੀ ਗਰਾਊਂਡ ਤੇ ਦੇਖੋ। ਦੂਜੀ ਗੱਲ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਇੱਕ ਦੋ ਜਿਹੜੀਆਂ ਠੱਗ ਸੰਸਥਾਵਾਂ ਬਣੀਆਂ ਹੋਈਆਂ ਨੇ, ਉਹਨਾਂ ਤੋਂ ਜ਼ਰੂਰ ਸੁਚੇਤ ਰਹੋ। ਅਸੀਂ ਵੀ ਰਗੜੇ ਗਏ ਤੇ ਬਾਬਿਓ, ਅਸੀਂ ਪੱਲਾ ਬਚਾ ਕੇ ਤੁਰੇ ਉੱਥੋਂ, ਨਹੀਂ ਸਾਨੂੰ ਰਗੜ ਦਿੰਦੇ ਬੰਦੇ ਉਹ। ਪੁੱਛੀ ਗਏ ਵੀ ਕੀ ਲੈ ਕੇ ਆਏ ਹੋ, ਇੱਥੇ ਦੇ ਰਹੇ ਆ, ਇੱਥੋਂ ਸਾਡੀ ਫਾਊਂਡੇਸ਼ਨ ਅੱਗੇ ਭੇਜੂਗੀ। ਅਸੀਂ ਆਖਿਆ ਵੀ ਸਾਨੂੰ ਘਰ ਦਿਖਾਓ, ਅਸੀਂ ਉੱਥੇ ਹੀ ਜਾਣਾ ਹੈ। ਸਾਨੂੰ ਬੜਾ ਲਾਰੇ ਲੱਪੇ ਲਾਏ ਗਏ, ਉਸ ਤੋਂ ਬਾਅਦ ਬਾਬਿਓ ਫਿਰ ਉਹ ਗੱਲ ਗੋਲ ਮੋਲ ਕਰਕੇ ਤੁਸੀਂ ਵਗ ਜਾਓ ਜੀ, ਅੱਗੇ ਵਗ ਜਾਓ। ਤੇ ਗੱਲ ਇਹ ਹੈ, ਲੋੜ ਜ਼ਰੂਰ ਪੈਣੀ ਹੈ ਤੇਲ ਦੀ, ਡੀਜ਼ਲ ਦੀ, ਟਰੈਕਟਰਾਂ ਦੀ, ਖਾਦ, ਬੀਜ, ਜਿਹੜੇ ਵੀ ਜ਼ਰੂਰੀ ਚੀਜ਼ਾਂ ਨੇ ਆਪਣੀ ਜ਼ਮੀਨੀ ਨਾਲ ਜੁੜੀਆਂ ਹੋਈਆਂ ਨੇ, ਉਹਨਾਂ ਦੀ ਲੋੜ ਪੈਣੀ ਆ। ਉਹ 15 ਤੋਂ 20 ਦਿਨਾਂ ਲੋੜ ਪਊ ਜਦੋਂ ਪਾਣੀ ਸੁੱਕੇ, ਜਾਂ ਜਿਹਨਾਂ ਦੇ ਘਰ ਡਿੱਗੇ ਹੋਏ ਨੇ, ਉਹਨਾਂ ਦੇ ਘਰ ਬਣਾਉਣ ਦੀ ਲੋੜ ਪੈਣੀ ਹੈ ਨਾ। ਸੋ ਆਪਾਂ ਇਹੀ ਪੈਸਾ ਸਾਂਭ ਕੇ ਰੱਖੀਏ ਆਪਣਾ, ਜਿਹੜਾ ਆਪਾਂ ਪੈਸਾ ਹੁਣ ਖਾਣ ਪੀਣ ਤੇ ਆਪਾਂ ਤੁਰ ਪਏ ਆ, ਆਪਾਂ ਸਾਰੇ ਕਹਿੰਦੇ ਵੀ ਚਲੋ ਵੀ ਪਿੰਡੋਂ ਪਿੰਡੀ ਹੁਣ ਪੈਣ ਲੱਗ ਪਿਆ ਨਾ ਵੀ ਘਰ ਘਰ ਜਾ ਕੇ ਰਾਸ਼ਨ ਇਕੱਠਾ ਕਰਨਾ। ਹਜੇ ਰਾਸ਼ਨ ਤੇ ਬਹੁਤ ਜ਼ਿਆਦਾ ਇਕੱਠਾ ਹੋਇਆ ਹੋਇਆ ਹੈ। ਸੋ ਆਉਣ ਦੀ ਹਜੇ ਕਿਸੇ ਨੂੰ ਕੋਈ ਲੋੜ ਨਹੀਂ, ਰਾਸ਼ਨ ਖਰਾਬ। ਬਾਕੀ ਬਾਈ ਨੂੰ ਦੱਸੋ।
ਇੱਕ ਬਾਈ ਜੀ, ਇੱਥੇ ਜਿਵੇਂ ਸੜਕਾਂ 'ਤੇ ਤੁਹਾਨੂੰ ਬੰਦੇ ਮਿਲਣਗੇ, ਠੀਕ ਆ, ਜਦੋਂ ਆਪਾਂ ਐਂਟਰ ਕਰਦੇ ਹਾਂ, ਜਿੱਥੇ ਵੀ ਪਾਣੀ ਸਟਾਰਟ ਹੁੰਦਾ, ਉਹ ਬਾਈ ਜੀ ਉਹਨਾਂ ਦਾ ਨਾ ਤਾਂ ਉਹਨਾਂ ਦੀ ਜ਼ਮੀਨਾਂ ਖਰਾਬ ਹੋਈਆਂ, ਨਾ ਉਹਨਾਂ ਦੇ ਘਰ ਹੋਏ ਨੇ, ਉਹਨਾਂ ਦੇ ਨੇੜੇ ਤੇੜੇ ਦੇ ਪਿੰਡ ਨੇ, ਮੋਟਰਸਾਈਕਲਾਂ ਤੇ ਆਉਂਦੇ ਨੇ, ਗੱਟਾ ਕਣਕ ਦਾ ਧਰਿਆ, ਚਲੋ ਜੀ, ਕੋਈ ਵੀ ਸਮਾਨ ਆ, ਰੇਹੜੀਆਂ ਲੈ ਕੇ ਆਉਂਦੇ ਨੇ, ਉਹਨਾਂ ਵਿੱਚ ਧਰਦੇ ਨੇ, ਭਰ ਕੇ ਆਪਦੇ ਘਰਾਂ 'ਚ ਲੈ ਜਾਂਦੇ ਨੇ। 6-6 ਮਹੀਨੇ, ਸਾਲ ਦਾ ਸਟਾਕ ਉਹਨਾਂ ਨੇ ਇਕੱਠਾ ਕਰ ਲਿਆ। ਉਹਨਾਂ ਨੂੰ ਕਹਿੰਦੇ ਵੀ ਹਰਾ ਚਾਰਾ ਚਾਹੀਦਾ, ਉਹ ਕਹਿੰਦੇ ਹਰਾ ਚਾਰਾ ਸਾਡੇ ਲਵੇ ਹੈਗਾ, ਸਾਨੂੰ ਕਹਿੰਦੇ ਚੋਕਰ ਖਲ ਚਾਹੀਦੀ ਆ ਵੀ ਉਹਦੇ ਨੂੰ ਵੇਚ ਸਕੀਏ, ਕਿਉਂਕਿ ਉਹਨਾਂ ਦੇ ਡੰਗਰ ਤਾਂ ਹੈ ਨਹੀਂ ਬਾਈ ਜੀ, ਉਹ ਵੇਚ ਬੂਚ ਕੇ ਆਪਦੇ ਪੈਸੇ ਐਵੇਂ ਉਰੇ ਕਮਾਈ ਦਾ ਸੋਰਸ ਕਰ ਰੱਖਿਆ ਲੋਕਾਂ ਨੇ। ਬਾਈ ਜੀ, ਆਪਾਂ ਆਪਦੀ ਮਿਹਨਤ ਦੀ ਕਮਾਈ ਵਿੱਚੋਂ ਪੈਸਾ ਲਾਉਣੇ ਆ ਤੇ ਖੂਨ ਪਸੀਨੇ ਦੀ ਆਪਣੀ ਕਮਾਈ ਹੁੰਦੀ ਆ, ਐਵੇਂ ਬਾਈ ਜੀ ਵੇਸਟ ਨਹੀਂ ਕਰਨੀ ਹੈਗੀ। ਜਿਹੜਾ ਕੋਈ ਕਰਨਾ ਚਾਹੁੰਦਾ ਦਾਨ ਪੁੰਨ, ਅੱਜ ਤੋਂ 15-20 ਦਿਨਾਂ ਨੂੰ ਤੁਸੀਂ ਉਰੇ ਆ ਕੇ ਆਪ ਗਰਾਊਂਡ ਲੈਵਲ ਤੇ ਆ ਕੇ ਦਾਨ ਕਰਿਓ। ਬਾਕੀ ਬਾਈ ਜੀ, ਧੰਨਵਾਦ।
ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਰ ਇੱਕ ਬੰਦੇ ਤੱਕ ਪਹੁੰਚਦੀ ਕਰ ਦਿਓ। ਹੁਣ ਜਿਹੜਾ ਕਈ ਵਾਰ ਆਪਾਂ ਨੂੰ ਕਿਸਾਨ ਆ ਹਨਾ, ਆਪਾਂ ਵੀ ਇੱਕ ਦੂਜੇ ਦਾ ਦਰਦ ਜਿਹਾ ਦੇਖਿਆ ਨਹੀਂ ਜਾਂਦਾ ਹੁੰਦਾ ਵੀ ਕਿਸਾਨ ਹੀ ਕਿਸਾਨ ਦੇ ਨਾਲ ਖੜੂਗਾ, ਖੜਨ ਦੀ ਲੋੜ ਹੈਗੀ ਵੀ ਹੈ, ਕਿਉਂਕਿ ਆਪਾਂ ਸਰਕਾਰਾਂ ਤੋਂ ਬਾਹਲੀ ਉਮੀਦ ਨਹੀਂ ਰੱਖੀ ਹੋਈ, ਆਪਾਂ ਇੱਕ ਦੂਜੇ ਨਾਲ ਖੜੀਏ, ਪਰ ਇਹ ਵੀ ਨਾ ਹੋਵੇ ਆਪਣਾ ਦਿੱਤਾ ਹੋਇਆ ਦਾਨ ਐਵੇਂ ਪਾਣੀ ਦੇ ਵਿੱਚ ਵੇਸਟ ਹੋ ਜੇ, ਹਨਾ। ਲੋੜ ਪਊਗੀ ਇੱਕ ਤੋਂ 10-15 ਦਿਨ ਲੋੜ ਪਊਗੀ ਤੇਲ ਡੀਜ਼ਲ, ਤੇਲ ਵਗੈਰਾ ਡੀਜ਼ਲ ਵਗੈਰਾ ਦੀ। ਇਹ ਮੇਰੀ ਪੋਸਟ ਭਾਈ ਬਣ ਕੇ ਸਾਂਝੀ ਕਰ ਦਿਓ, ਕੋਨੇ ਕੋਨੇ ਤੱਕ ਪਹੁੰਚਦੀ ਕਰ ਦਿਓ ਵੀ ਕੋਈ ਠੱਗਿਆ ਠੁੱਗਿਆ ਨਾ ਜਾਵੇ। ਦੋ ਤਿੰਨ ਕੁ ਸੰਸਥਾਵਾਂ ਹੈਗੀਆਂ ਨੇ, ਸਾਨੂੰ ਮਿਲੀਆਂ ਨੇ ਉਹ, ਅਸੀਂ ਰਗੜੇ ਗਏ ਸੀ ਬਚ ਕੇ। ਆਹ ਬਾਕੀ ਮੇਰੇ ਨਾਲ ਖੜੇ ਨੇ, ਅਸੀਂ ਪਿੱਛਾ ਮਸਾਂ ਛੜਾਇਆ ਉਹ ਬੰਦਿਆਂ ਤੋਂ। ਸਤਿ ਸ੍ਰੀ ਅਕਾਲ ਬਾਬਿਓ।
ਚਲੋ ਜੀ,
ਬੋਲੋ ਬਈ।
ਪਹਿਲਾਂ ਤੇ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਬਹੁਤ ਖੁਸ਼ੀ ਹੈ ਕਿ ਭਰਾ ਮੇਰਾ ਮੇਰੇ ਲਈ ਖਲੋਤਾ ਵਾ, ਠੀਕ ਹੈ, ਮੇਰੀ ਗੱਲ ਸੁਣਨ ਲਈ ਖਲੋਤਾ ਵਾ। ਮੈਂ ਇਹ ਵੀਰ ਰਾਹੀਂ, ਮਾਧਿਅਮ ਰਾਹੀਂ ਇਹ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਭਰਾਵਾ, ਇਹ ਗੰਦੀ ਸਰਕਾਰ ਦੀ ਨੀਤੀ ਨੇ ਵੇਖ ਲਾ ਮੇਰਾ ਇੰਨਾ ਨੁਕਸਾਨ ਕੀਤਾ। 17-18 ਕਿੱਲੇ ਵੀਰ ਮੇਰਾ ਥਾਂ ਆ ਇੱਥੇ, ਮੰਨ ਲਾ ਆਪਣਾ।
ਸਾਰਾ ਹੀ ਤੱਕ ਡੁੱਬਾ ਨਾ।
ਠੀਕ ਹੈ ਭਾਈ, ਪਾਣੀ ਉਹਦਾ ਦਾਦਾ ਉਹਨਾਂ ਮੇਰਾ ਥਾਂ ਆ।
ਇੱਥੇ ਵੀ ਲਾਇਆ 20-25 ਲੱਖ ਰੁਪਈਆ, ਉਹ ਵੀ ਸਾਰਾ ਹੀ।
ਦੱਸਦਾ ਮੈਂ 25 ਤੋਂ 30 ਲੱਖ ਰੁਪਈਆ ਵੀਰ, ਮੈਂ ਆਪਣੀ ਫੈਕਟਰੀ ਖੋਲੀ ਵਾਲ ਕੰਪਾਊਂਡ ਦੀ, ਬਾਉਂਡਰੀ ਲਾਈਨ ਦੀ, ਜਿਹੜੀਆਂ ਕਲੋਨੀਆਂ ਦੀ ਜਾਂ ਕਿੱਦਾਂ ਪਲਾਟਾਂ ਦੀ ਕਵਰੇਜ ਕਰੀਦੀ ਆ। ਠੀਕ ਹੈ ਵੀਰੇ, ਤੇ ਅਜੇ ਇੱਕ ਵੀ ਰੁਪਈਆ ਨਹੀਂ ਮੈਂ ਵਟਿਆ। ਮੇਰਾ 4 ਤੋਂ 5 ਲੱਖ ਦਾ ਸਮਾਨ ਸਾਰਾ ਥੱਲੇ ਪਿਆ, ਮੇਰੀ ਸਰੀਆ ਵੀ, ਰੇਤਾ ਬਜਰੀ ਮੈਨੂੰ ਦਿਖਦੀ, ਮੈਂ ਦੋ ਟਰੱਕ ਟਿੱਪਰ ਲਵਾਏ ਇੱਥੇ, ਕੁਛ ਨਹੀਂ ਦਿਖਣ ਡਿਆ ਮੈਨੂੰ ਇੱਥੇ। ਉਤਲੀ ਪਲੇਟ ਤੋਂ ਪਾਣੀ ਮੁੜਿਆ ਮੇਰਾ, ਉਤਲੀ ਪਲੇਟ ਤੋਂ, ਹਾਂ, ਉਤਲੀ ਪਲੇਟ ਤੋਂ ਆਹ ਚੀਜ਼ਾਂ ਬਣਾਉਣਾ ਵਾ ਮੈਂ, ਠੀਕ ਆ। ਤੂੰ ਪਾਣੀ ਵੇਖ ਲਾ ਵੀ ਸਾਡੇ ਪਿੰਡਾਂ ਨੂੰ ਜਾਣ ਡਿਆ, ਪਿੰਡ ਮੇਰਾ ਵਾਣ ਆ, ਸਾਰਾ ਪਾਣੀ ਘੇਰੇ ਘੇਰੇ ਘਿਰਿਆ ਪਿਆ ਵਾ ਪਾਣੀ ਨਾਲ ਹੀ, ਠੀਕ ਆ। ਆਹ ਦਰਿਆ 4-5 ਕਿਲੋਮੀਟਰ ਦਰਿਆ ਆ। ਦੂਜੀ ਗੱਲ ਇਹ ਵੀ ਫਿਰ ਵੀ ਬਾਬੇ ਗੁਰੂ ਰਾਮਦਾਸ ਪਾਤਸ਼ਾਹ ਦੀ ਕਿਰਪਾ ਨਾਲ ਬੁੱਢੇ ਸਾਹਿਬ ਦਾ ਨਗਰ ਆ ਇਹ, ਹਨਾ ਜੀ, ਤੇ ਉਹਦੀ ਕਿਰਪਾ ਨਾਲ ਆਪਣਾ ਇੱਦਾਂ ਦਾ ਚਾਹ ਦਾ ਲੰਗਰ ਚੱਲਣਾ, ਕੇਟਲੀ ਅਜੇ ਵੀ ਹੱਥ 'ਚ ਆ। ਤੇ ਮੈਂ ਵੀਰ ਨੂੰ ਮਿਲਿਆ, ਮੈਨੂੰ ਬੜਾ ਚਾਅ, ਮੈਂ ਵੀਰ ਨੂੰ ਜੱਫੀ ਪਾਈ, ਮੈਂ ਵੀਰ ਬੜਾ ਧੰਨਵਾਦ ਤੇਰਾ ਗੁਰੂਆ। ਇਹ ਕਰਮਾਂ ਦੀ ਗੱਲ ਹੈ, ਕੀ ਪਤਾ ਕਿਹੜੇ ਗੇਟ ਰਾਹੀਂ ਮਿਲਣਾ ਸੀ, ਕਿੱਦਾਂ ਮਿਲਣਾ ਸੀ ਆਪਾਂ, ਹਨਾ। ਤੇ ਬਾਕੀ ਬਹੁਤ ਖੁਸ਼ੀ ਹੋਈ ਭਰਾ ਤੇਰੇ ਰਾਹੀਂ ਸ਼ਾਇਦ ਮੇਰੀ ਕੋਈ ਗੱਲ ਸੁਣ ਲੇ। ਬਾਕੀ ਭਰਾਵਾ ਅਰਦਾਸ ਦੀ ਲੋੜ ਆ ਮੈਨੂੰ, ਇਹ ਨਹੀਂ ਆ ਵੀ ਮੈਂ ਕਿਸੇ ਰਾਹੀਂ, ਹਾਂ, ਮੈਂ ਦੂਜਾ ਜੀ, ਹਾਂਜੀ, ਖਲੋ ਜਾਓ। ਤੇ ਮੈਂ ਇਹੀ ਕਹਿਣਾ ਚਾਹੁੰਦਾ ਭਰਾਵਾ, ਅਰਦਾਸ ਬੇਨਤੀ ਕਰਿਓ। ਬਾਕੀ ਭਰਾ ਜਿੱਦਾਂ ਵੀ ਹੋ ਸਕਦਾ ਵਾ, ਤੇ ਨਾਲ ਖੜੇ ਆ ਤੁਹਾਡੇ, ਤੁਸੀਂ ਸਾਡੇ ਨਗਰ ਚ ਆਏ ਜੇ, ਕੋਈ ਪ੍ਰਸ਼ਾਦਾ ਪਾਣੀ ਛਕਣਾ, ਹੋਰ ਦੱਸੋ, ਕੋਈ ਵੀ ਆ, ਫੋਨ ਕਰ ਦਿਓ। ਚਲੋ ਦੂਰੋਂ ਆਇਆ ਭਰਾ ਮੇਰੇ, ਮੈਂ ਰੋਟੀ ਪਾਣੀ ਬਣਵਾ ਜਾਂਦਾ।
ਚੜ੍ਹਦੀ
ਕਲਾ ਆ, ਚੜ੍ਹਦੀ ਕਲਾ ਭਰਾ, ਇੰਨੀ ਬੜੀ ਆ ਯਾਰ, ਏਦਾਂ ਹੀ।
ਇਹ ਆ ਸੰਗਤ ਜੀ, ਇਹ ਆ ਸੰਗਤ ਜੀ ਵਲੌਗ।